ਕੋਈ ਗੱਲ ਨਹੀਂ, ਚਾਹ ਤੇ ਆਏ ਇਹਨਾਂ ਤੇ ਚਾਹ ਤੇ ਨਹੀਂ ਆਏ ਅਸੀਂ। ਘਰ ਜਾ ਕੇ ਪੀ ਲੈਨੇ ਚਾਹ। ਚਲੋ ਘਰ ਜਾ ਕੇ ਦੱਸਦੀ ਮੈਂ।
ਗੱਲ ਕੀ ਹੋਈ?
ਵਾ ਕੰਧ ਤੇ ਚੜ ਕੇ ਤਾਂ ਉਸੇ ਵੇਲੇ ਵੇਖ ਲੈਂਦੀਆਂ ਜਦੋਂ ਰੌਲਾ ਪੈਂਦਾ, ਉਹਨਾਂ ਨੂੰ ਨਹੀਂ ਪਤਾ।
ਜੇ ਉਹਨਾਂ ਨੂੰ ਪਤਾ ਸੀ ਤੂੰ ਆਪੇ ਗੱਲ ਕਰ ਲੈਂਦੀ, ਤੁਸੀਂ ਜ਼ਿਆਦਾ ਦੱਸਣਾ ਤੁਹਾਡਾ ਜ਼ਰੂਰੀ ਸੀ?
ਉਹਨੇ ਆਪੇ ਹੀ ਕੀਤੀ ਸੀ, ਤੈਨੂੰ ਤਾਂ ਪੁੱਛਣ ਡਈ ਸੀ ਵੀ ਸਕੂਟਰੀ ਤੇ ਕਿੱਥੇ ਜਾਂਦੇ ਜੇ।
ਤੇ ਮੈਂ ਨਹੀਂ ਦੱਸਤਾ, ਮੈਂ ਇਹੋ ਆਖਿਆ ਨਾ ਵੀ ਨਿਆਣਿਆਂ ਦੇ ਸਕੂਲੇ ਕੋਈ ਕੰਮ ਹੁੰਦਾ ਜਾਂ ਸ਼ਹਿਰ ਬਾਹਰ ਜਾਂਦੇ।
ਤੂੰ ਕਾਹਨੂੰ ਦੱਸਣਾ ਸੀ? ਤੂੰ ਤਾਂ ਪਰਦੇ ਪਾਉਣੇ ਹੀ ਪਾਉਣੇ ਸੀ।
ਤੇ ਤੁਸੀਂ ਵੀ ਏਦਾਂ ਕਹਿ ਦਿੰਦੇ, ਤੁਹਾਡੇ ਕੋਲ ਨਹੀਂ ਕਿਹਾ ਗਿਆ।
ਤੇ ਮੈਨੂੰ ਜਦੋਂ ਉਹਨੇ ਪੁੱਛਿਆ ਵੀ ਚਾਚੀ ਜੀ ਰੋਜ਼ ਰੌਲਾ ਪੈਂਦਾ ਤੁਹਾਡੇ ਘਰ, ਫਿਰ ਮੈਂ ਤਾਂ ਦੱਸਣਾ ਸੀ ਵੀ ਰੌਲਾ ਕਾਹਦਾ ਪੈਂਦਾ।
ਇਹ ਗੱਲ ਬਾਅਦ ਚ ਹੋਈ ਸੀ, ਤੁਸੀਂ ਤਾਂ ਪਹਿਲਾਂ ਹੀ ਦੱਸਣ ਡਏ ਸੀ ਸਭ ਕੁਛ।
ਨੀ ਚੁੱਪ ਕਰ, ਚੁੱਪ ਕਰ।
ਡੈਡੀ ਤੇਰਾ ਮੰਗਣ ਡਿਆ ਵਾ ਤੇ ਆ ਜਾ ਫਿਰ।
ਕੋਈ ਨਹੀਂ, ਆ ਗਈ ਬਸ, ਆ ਚੋਖਾ ਮੈਂ ਥੋੜਾ ਜਿਹਾ ਕੂੜਾ ਕੜਾ ਇਕੱਠਾ ਕਰਕੇ।
ਇੱਕ ਪਤਾ ਨਹੀਂ ਮੈਨੂੰ ਤੇ ਨਾ ਟਕਾ ਜਿਹਾ ਹੀ ਨਹੀਂ ਆਉਣ ਡਿਆ ਜਿੱਦਣ ਦੀ ਕੁੜੀ ਚਲ ਗਈ ਆ।
ਕੀ ਹੋਣ ਡਿਆ ਵਾ?
ਹੋਰ ਤਰ੍ਹਾਂ ਹੀ ਹੋਈ ਜਾਂਦਾ ਵਾ ਵੀ ਜੇ ਆ ਹੀ ਗਈ 4 ਦਿਨ ਤੇ ਚੱਸ ਮਗਰੇ ਹੀ ਫੋਨ ਤੇ। ਹੁਣ ਕਰੀਏ ਤੇ ਕਰੀਏ ਵੀ ਕੀ, ਹੁਣ ਮੁੰਡਾ ਵਿਚਾਰਾ ਵੀ ਕੀ ਕਰੇ, ਨਾ ਉਹ ਮਾਂ ਨੂੰ ਕੁਛ ਕਹਿ ਸਕਦਾ, ਨਾ ਉਹ ਭੈਣ ਨੂੰ ਕਹਿ ਸਕਦਾ, ਕੱਲਾ ਕੱਲਾ ਉਹ ਹੈਗਾ ਵਾ, ਜੇ ਮਾਂ ਨੂੰ ਵੀ ਕੋਈ ਆਖੇ ਤੇ ਚੰਗਾ ਜਿਹਾ ਨਹੀਂ ਲੱਗਦਾ।